ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ 'ਚ ਕੁਝ ਕੁ ਸੂਟਾਂ ਦੀਆਂ ਪਿਕਸ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਹੜੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਗਰਮੀਆਂ ਦੇ ਵਿੱਚ ਟ੍ਰੈਂਡ ਦੇ ਵਿੱਚ ਰਹਿਣ ਵਾਲੇ ਨੇ। ਤੇ ਸੋ ਸਭ ਤੋਂ ਪਹਿਲਾਂ ਆਪਾਂ ਫਸਟ ਇਹ ਪਿਕ ਸ਼ੇਅਰ ਕੀਤੀ ਤੁਹਾਡੇ ਨਾਲ, ਜਿਹਦੇ ਵਿੱਚ ਤੁਹਾਡੀ ਜਿਹੜੀ ਸ਼ਰਟ ਹੈ ਉਹਦੇ ਵਿੱਚ ਵੱਡਾ ਵੱਡਾ ਪ੍ਰਿੰਟ ਰਹੂਗਾ ਤੇ ਜਿਹੜੀ ਬਟਮ ਹੈ ਤੁਹਾਡੀ ਪਲੇਨ ਰਹੂਗੀ ਤੇ ਨਾਲ ਦੁਪੱਟਾ ਵੀ ਪਲੇਨ ਰਹੂਗਾ, ਠੀਕ ਹੈ। ਦੁਪੱਟਾ ਤੁਸੀਂ ਕੋਟਾ ਡੋਰੀਆ ਦਾ ਯੂਜ਼ ਕਰ ਸਕਦੇ ਹੋ, ਕਿਉਂਕਿ ਗਰਮੀਆਂ ਦੇ ਵਿੱਚ ਕੋਟਾ ਡੋਰੀਆ ਹੀ ਜ਼ਿਆਦਾ ਚੱਲਦਾ ਹੈ ਨਾ। ਤੇ ਕਾਟਨ ਦਾ ਸੂਟ ਇਹ ਤੁਸੀਂ ਕਿਸੇ ਵੀ ਸਟੱਫ ਦੇ ਵਿੱਚ ਬਾਏ ਕਰ ਸਕਦੇ ਹੋਗੇ। ਸੋ ਇਹਦੇ ਵਿੱਚ ਖਾਸ ਗੱਲ ਇਹੀ ਹੈ ਨਾ ਕਿ ਇਹਦਾ ਪ੍ਰਿੰਟ ਹੈ ਜਿਹੜਾ ਸ਼ਰਟ ਦਾ, ਉਹ ਵੱਡਾ ਵੱਡਾ ਰਹੂਗਾ ਤੇ ਇਸ ਵਾਰ ਇਹ ਚੀਜ਼ ਜਿਹੜੀ ਟ੍ਰੈਂਡ ਦੇ ਵਿੱਚ ਹੈਗੀ, ਠੀਕ ਹੈ ਜੀ। ਸੋ ਸੈਕਿੰਡ ਇਹ ਵਾਲਾ ਸੂਟ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਲਾਈਟ ਜਿਹੇ ਕਲਰ ਦਾ ਸੂਟ ਹੈਗਾ ਹਨਾ, ਤੇ ਲਾਈਟ ਜਿਹਾ ਹੀ ਪ੍ਰਿੰਟ ਬਣਿਆ ਹੋਇਆ ਹੈਗਾ। ਇਹਦੇ ਉੱਪਰ ਕੀਤਾ ਹੋਇਆ ਆਰੀ ਵਰਕ, ਜਿਹੜਾ ਕਿ ਹੁਣ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਸੋ ਆਰੀ ਵਰਕ ਜਿਹੜਾ ਜੋਰਜੱਟ ਦੇ ਉੱਪਰ ਵੀ ਚੱਲ ਰਿਹਾ, ਸ਼ਿਫੋਨ ਦੇ ਵਿੱਚ ਉੱਪਰ ਵੀ ਚੱਲ ਰਿਹਾ। ਸੋ ਹੁਣ ਇਹ ਕਾਟਨ ਦੇ ਸੂਟਾਂ ਦੇ ਉੱਪਰ ਵੀ ਆ ਗਿਆ ਹੈਗਾ। ਥੋੜ੍ਹਾ ਜਿਹਾ ਇਹ ਪ੍ਰਿੰਟ ਸੂਟ ਨਾਲੋਂ ਥੋੜ੍ਹਾ ਐਕਸਪੈਂਸਿਵ ਪਊਗਾ ਤੁਹਾਨੂੰ, ਤੇ ਤੁਸੀਂ ਬਾਹਰ ਅੰਦਰ ਜਾਣ ਵਾਸਤੇ ਇਹਨੂੰ ਇਹ ਇਸ ਸੂਟ ਨੂੰ ਬਾਏ ਕਰ ਸਕਦੇ ਹੋਗੇ, ਜੇਕਰ ਤੁਸੀਂ ਥੋੜ੍ਹਾ ਅਲੱਗ ਦਿਸਣਾ ਚਾਹੁੰਦੇ ਹੋ। ਇਹ ਸੂਟ ਤੁਹਾਨੂੰ ਵਿਦ ਦੁਪੱਟਾ ਵੀ ਮਿਲ ਜੂਗਾ ਤੇ ਵਿਦਆਊਟ ਦੁਪੱਟਾ ਵੀ ਮਿਲਦੇ ਆ ਇਹ, ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਸੂਟ ਕਰ ਗੱਲ ਕਰਦੇ ਹਾਂ ਕਿ ਆਪਾਂ ਕਾਟਨ ਦਾ ਹੈ ਨਾ ਫੈਬਰਿਕ ਲੈ ਕੇ ਕਿਸੇ ਵੀ ਤਰ੍ਹਾਂ ਦਾ, ਜਿਵੇਂ ਕਿ ਹੋ ਗਿਆ ਹੈ ਨਾ ਗ੍ਰੇਸ ਕਾਟਨ ਹੋ ਗਿਆ ਹੈ ਨਾ, ਅਤੇ ਕੈਮਰਿਕ ਹੋ ਗਿਆ, ਅਤੇ ਜਿਵੇਂ ਕਿ ਹੁਣ ਟਰੈਂਡਿੰਗ ਦੇ ਵਿੱਚ ਬਰਬਰੀ ਹੋ ਗਿਆ ਹੈ ਨਾ। ਇੱਦਾਂ ਦੇ ਜਿਹੜਾ ਸਟੱਫ ਲੈ ਕੇ ਤੁਸੀਂ ਫੈਬਰਿਕ ਲੈ ਕੇ ਉਹਦੇ ਉੱਤੇ ਤੁਸੀਂ ਵਰਕ ਕਰਵਾ ਸਕਦੇ ਹੋਗੇ। ਜ਼ਿਆਦਾਤਰ ਹੈ ਨਾ ਕਾਟਨ ਦੇ ਸੂਟਾਂ 'ਤੇ ਜਿਹੜਾ ਮਸ਼ੀਨ ਵਰਕ ਹੀ ਚੱਲਦਾ ਹੈਗਾ, ਇੱਦਾਂ ਤੁਸੀਂ ਕਰਵਾ ਸਕਦੇ ਹੋ ਵਰਕ ਆਪਣੇ ਸੂਟ 'ਤੇ। ਸੋ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਇਸ ਤਰ੍ਹਾਂ ਕਿ ਜਿਵੇਂ ਕਿ ਪੇਂਟ ਕਰਿਆ ਹੁੰਦਾ ਨਾ, ਇਸ ਤਰ੍ਹਾਂ ਹੁੰਦਾ ਇਹ, ਅਤੇ ਪੇਂਟ ਦੇ ਉੱਪਰ ਆਰੀ ਵਰਕ ਹੁੰਦਾ ਹੈਗਾ, ਧਾਗੇ ਨਾਲ ਧਾਗੇ ਦਾ ਕੰਮ ਕੀਤਾ ਹੁੰਦਾ ਅਤੇ ਥੋੜ੍ਹੀ ਥੋੜ੍ਹੀ ਇਹਦੇ ਵਿੱਚ ਸ਼ਾਈਨਿੰਗ ਵੀ ਹੁੰਦੀ ਹੈ ਜਿਹੜਾ ਇਹਦੇ ਵਰਕ ਕੀਤਾ ਹੁੰਦਾ ਇਹਦੇ ਵਿੱਚ, ਠੀਕ ਹੈ ਜੀ। ਇਹ ਜਾਮ ਕਾਟਨ, ਗ੍ਰੇਸ ਕਾਟਨ ਇੱਦਾਂ ਦੇ ਕੱਪੜੇ ਦੇ ਵਿੱਚ ਹੀ ਆਉਂਦਾ ਹੈਗਾ। ਚੋਕਲੇਟ ਫੈਬਰਿਕ 'ਤੇ ਵੀ ਇਹ ਆਉਂਦਾ ਹੈਗਾ ਵਰਕ। ਸੋ ਇਹ ਇਹ ਵਾਲਾ ਜਿਹੜਾ ਪ੍ਰਿੰਟ ਹੈ, ਜਿਹੜਾ ਡਿਜ਼ਾਈਨ ਹੈ, ਇਹ ਵੀ ਟਰੈਂਡਿੰਗ ਦੇ ਵਿੱਚ ਹੈ ਹੁਣ, ਠੀਕ ਹੈ ਜੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਮਸ਼ੀਨ ਵਰਕ ਦੀ, ਹੈ ਨਾ। ਇਹ ਦੁਬਾਰਾ ਤੋਂ ਜਿਹੜੀ ਪਿੱਕ ਹੈ ਮੇਰੇ ਤੋਂ ਐਡ ਹੋ ਗਈ। ਮਸ਼ੀਨ ਵਰਕ ਕਰਵਾ ਸਕਦੇ ਆਪਾਂ ਇੱਦਾਂ ਦਾ, ਹੈ ਨਾ, ਥੋੜ੍ਹਾ ਹੈਵੀ ਕਰਵਾ ਸਕਦੇ ਹਾਂ, ਲਾਈਟ ਕਰਵਾ ਸਕਦੇ ਹਾਂ, ਹੈ ਨਾ, ਉਹ ਤੁਸੀਂ ਆਪਣੇ ਅਕੋਰਡਿੰਗ ਦੇਖਣਾ ਹੈਗਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਨੋਟ ਵਰਕ ਦੀ, ਹੈ ਨਾ, ਜਿਵੇਂ ਕਿ ਗੰਢ ਕਢਾਈ ਕਹਿ ਦਿੰਦੇ ਆਪਾਂ Punjabi ਦੇ ਵਿੱਚ, ਹੈ ਨਾ। ਇਸ ਤਰ੍ਹਾਂ ਦੀ ਜਿਹੜੀ ਹੁਣ ਕਢਾਈ ਹੈ ਜਿਹੜੀ ਹੱਥ ਨਾਲ ਕੀਤੀ ਜਾਂਦੀ ਹੈ, ਹੈ ਨਾ, ਅਤੇ ਇਹ ਵੀ ਬਹੁਤ ਜ਼ਿਆਦਾ ਟਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਹੁਣ। ਅਤੇ ਇਹ ਤੁਸੀਂ ਕਾਟਨ ਦੇ ਸਟੱਫ 'ਤੇ ਕਰਾ ਸਕਦੇ ਹੋ। ਤੁਸੀਂ ਜੇਕਰ ਵਿਆਹ ਸ਼ਾਦੀ ਵਾਲੇ ਸੂਟ 'ਤੇ ਕਰਵਾਉਣਾ ਤਾਂ ਉਹ 'ਤੇ ਵੀ ਤੁਸੀਂ ਕਰਵਾ ਸਕਦੇ ਹੋਗੇ, ਹੈ ਨਾ, ਬਰਬਰੀ ਜਾਂ ਗਲਾਸ ਸ਼ਿਮਰ ਵਗੈਰਾ ਕੱਪੜੇ 'ਤੇ। ਸੋ ਕਾਟਨ ਦੇ ਫੈਬਰਿਕ 'ਤੇ ਵੀ ਇਹ ਬਹੁਤ ਹੀ ਸੋਹਣੀ ਲੱਗਦੀ ਹੈ ਅਤੇ ਇਸ ਵਾਰ ਇਹ ਜਿਹੜੀ ਦੋ ਹਜ਼ਾਰ ਪੱਚੀ ਦੇ ਵਿੱਚ ਟਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਇਹ ਕਢਾਈ, ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰਦੇ ਆਪਾਂ ਹੈਂਡ ਪੇਂਟਡ ਸੂਟਾਂ ਦੀ। ਅਤੇ ਤੁਸੀਂ ਸੂਟ ਸਟੱਫ ਲੈ ਕੇ ਪਲੇਨ ਆਪਦੇ ਅਕੋਰਡਿੰਗ, ਆਪਦੇ ਜਿਹੜੇ ਕਲਰ ਚੋਇਸ ਦੇ ਅਕੋਰਡਿੰਗ, ਹੈ ਨਾ, ਪੇਂਟ ਕਰਵਾ ਸਕਦੇ ਹੋ ਸੂਟ ਨੂੰ। ਅਤੇ ਐਦਾਂ ਜਿਹੜੇ ਪੇਂਟਡ ਹੈਂਡ ਪੇਂਟਡ ਸੂਟ ਨੇ, ਉਹ ਵੀ ਇਸ ਵਾਰ ਜਿਹੜੇ ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲੇ ਆ। ਅਤੇ ਇਹ ਨਾ ਹੈਂਡ ਪੇਂਟਡ ਸੂਟ ਨੇ ਜਿਹੜੇ, ਇਹ ਸਦਾਬਹਾਰ ਜਿਹੇ ਨੇ, ਹੈ ਨਾ। ਇਹ ਆਪਾਂ ਕਿ ਟ੍ਰੈਂਡਿੰਗ ਦੇ ਵਿੱਚ ਚੱਲ ਹੀ ਰਹੇ ਨੇ, ਇਹ ਸੋਹਣੇ ਹੀ ਲੱਗਦੇ ਨੇ। ਸੋ ਇਹ ਤੁਸੀਂ ਜ਼ਰੂਰ ਇਸ ਵਾਰ ਜਿਹੜਾ ਹੈਂਡ ਪੇਂਟਡ ਸੂਟ ਵੀ ਜ਼ਰੂਰ ਪਾਉਣਾ। ਸੋ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਕਰ।